ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰੇ ਕੰਮਾਂ ਕਾਰਾਂ ਵਿੱਚ ਵਾਧਾ ਕਰੇ। ਸ਼ਾਮ ਦਾ ਟਾਈਮ ਹੈ, ਆਪਾਂ ਲੱਗੇ ਜੀ ਮੱਝਾਂ ਚੋਣ। 4:30 ਹੋ ਗਏ। ਹਾਂਜੀ, ਸ਼ਾਮ ਦਾ ਟਾਈਮ ਹੈ ਜੀ, 4:30 ਹੋ ਗਏ, 4:45 ਜੀ। ਤੇ ਮੱਝਾਂ ਆਪਾਂ ਨੇ ਲਈਆਂ ਚੋ, ਤੇ ਮੱਝਾਂ ਆਪਾਂ ਨੇ ਚੋ ਲੀਆਂ ਤੇ ਠੰਡ ਹੀ, ਡੰਗਰਾਂ ਨੂੰ ਅੰਦਰ ਕਰ ਦਈਏ ਛੇਤੀ। ਐਵੇਂ ਹੀ ਫਿਰ ਜੇ ਮੱਝਾਂ ਨੂੰ ਠੰਡ ਵਗੈਰਾ ਲੱਗ ਗਈ ਤੇ ਛੋਟੇ ਛੋਟਿਆਂ ਨੂੰ, ਕੱਟਿਆਂ ਨੂੰ, ਕੱਟੀਆਂ ਨੂੰ ਠੰਡ ਲੱਗ ਗਈ, ਫਿਰ ਔਖਾ ਏ। ਉਹ ਤਾਂ ਪਹਿਲਾਂ ਹੀ ਛੋਟੀ ਜਿਹੀ ਕੱਟੀ ਪਹਿਲਾਂ ਹੀ ਬਿਮਾਰ ਏ ਕਾਫੀ ਦਿਨ ਤੋਂ, ਉਹਦੇ ਤਾਂ ਪਹਿਲਾਂ ਹੀ ਵਿਚਾਰੀ ਦੇ ਟੀਕੇ ਲੱਗਦੇ ਨੇ। ਐਵੇਂ ਹੈ ਨਾ ਵੀ ਚਲੋ ਆਪਣਾ ਜਲਦੀ ਜਲਦੀ ਕੰਮ ਨਿਬੇੜ ਕੇ ਇਹਨਾਂ ਨੂੰ ਅੰਦਰ ਕਰ ਦਿਓ ਜੀ। ਕੱਖ ਆਪਾਂ ਨੇ ਪਾ ਤੇ ਆ ਜੀ, ਬਸ ਆਪਾਂ ਹੁਣ ਇਹਨਾਂ ਨੂੰ ਅੰਦਰ ਲੱਗੇ ਆ ਜੀ ਕਰਨ। ਕੱਖ ਇਹਨਾਂ ਦੇ ਪੈ ਗਏ ਆ ਅੰਦਰ। ਇੱਕ ਤਾਂ ਜੀ ਆਪਾਂ ਨੇ ਅੰਦਰ ਕਰ ਵੀ ਦਈ ਹੈ ਜੀ, ਉਹਨੂੰ ਦੁੱਧ ਪਿਲਾ ਕੇ ਜੀ ਉਹ ਆਪਾਂ ਨੇ ਅੰਦਰ ਕਰਤੀ ਹੈ। ਤੇ ਬਾਕੀ ਆਪਾਂ ਹੁਣ ਕਰ ਦੇਣੇ ਆ ਜੀ ਸਾਰੇ ਅੰਦਰ ਡੰਗਰ। ਤੇ ਮਿਲਦੇ ਆ ਆਪਾਂ ਅਗਲੇ ਬਲੌਗ ਦੇ ਵਿੱਚ।